ਮੁੱਖ ਮੰਤਰੀ ਹੈ ਹਾਏ ਹਾਏ ਹਾਏ, ਹਾਏ ਹਾਏ, ਮੰਨਦਾ ਹਾਏ ਹਾਏ ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਸਾਥੀਆਂ ਨੂੰ ਹਮਲਾ, ਸਾਰੇ ਉੱਥੇ ਇਕੱਠਾ ਹੋ ਕੇ ਸਾਰੇ ਲੋਕਾਂ ਨੂੰ ਦੱਸੀਏ ਕਿਵੇਂ ਅਸੀਂ ਲੋਕਾਂ ਦੇ ਮੰਗਾਂ ਵਾਸਤੇ ਵੀ ਸੰਘਰਸ਼ ਲੜ ਰਹੇ ਹਾਂ। ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦਾ ਧੰਨਵਾਦ ਜੀ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਸਰਕਾਰ ਹਾਏ। ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਵਾਲੇ ਕੱਜਣਗੇ, ਬਿਜਲੀ ਵਾਲੇ ਕੱਜਣਗੇ, ਟੋਲਾ ਭੱਜਣਗੇ।
ਤੇ ਕਿਹੜਾ ਆਪਣੇ?
Chandar Sharma, technical service union Bhangal, ਸੂਬਾ ਮੀਤ ਪ੍ਰਧਾਨ। ਸਾਡੇ ਅੱਜ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੀਆਂ ਸਨਅਤੀ ਆਰਥਿਕ ਨੀਤੀਆਂ ਦੇ ਤਹਿਤ ਜੋ ਨੀਤੀਆਂ ਲਿਆ ਕੇ ਜਿਹੜੇ ਸਾਡੇ ਲੋਕ ਹਿੱਤਾਂ ਦੇ ਅਦਾਰੇ ਜੋ ਲੋਕ ਹਿੱਤਾਂ ਵਾਸਤੇ ਬਣਾਏ ਗਏ ਸੀ, ਉੱਨੀ ਸੌ ਅਠਤਾਲੀ ਦੇ ਵਿੱਚ ਇਹਨਾਂ ਦਾ ਗਠਨ ਹੋਇਆ ਸੀ, ਉਸ ਦੇ ਤਹਿਤ ਨੋ ਪ੍ਰੋਫਿਟ ਨੋ ਲੋਸ ਦੇ ਵਿੱਚ ਚਲਾਉਣ ਦੇ ਜੋ ਵਾਅਦੇ ਕੀਤੇ ਗਏ ਸੀ, ਤੇ ਅੱਜ ਜਦੋਂ ਪੰਜਾਬ ਦੇ ਲੋਕਾਂ ਨੇ ਆਪ ਦੇ ਲਹੂ ਨਾਲ ਸਿਰਜ ਕੇ ਪੰਜਾਬ ਦੇ ਕੋਨੇ-ਕੋਨਿਆਂ ਦੇ ਵਿੱਚ ਜਦੋਂ ਬਿਜਲੀ ਪਸਾਰਾ ਕੀਤਾ, ਤੇ ਉਸ ਦੇ ਨਾਲ ਅੱਜ ਜਦੋਂ ਬਿਜਲੀ ਪੈਦਾਵਾਰ ਦੇ ਖੇਤਰ ਦੇ ਵਿੱਚ ਵੀ ਆਪਦੇ ਪੈਰਾਂ 'ਤੇ ਖੜੀ ਹੋਏ, ਤੇ ਉਸ ਤੋਂ ਬਾਅਦ ਇੱਥੇ ਉੱਨੀ ਸੌ ਨੱਬੇ ਦੇ ਵਿੱਚ ਨਰਸਿਮਹਾ ਰਾਓ ਤੋਂ ਤੇ ਸਰਕਾਰ ਦੇ ਮਨਮੋਹਨ ਸਿੰਘ ਵਿੱਤ ਮੰਤਰੀ ਦੇ ਸਮੇਂ ਦੇ ਵਿੱਚ ਜਿਹੜਾ ਆਮ ਨੀਤੀਆਂ ਦੇ ਵਿੱਚ ਦਸਤਖਤ ਕਰਕੇ, ਉਹ ਗਾਈਡ ਸਮਝੌਤੇ ਦੇ ਵਿੱਚ ਦਸਤਖਤ ਕਰਕੇ ਤੇ ਵਿਸ਼ਵ ਵਪਾਰੀਕਰਨ ਦੇ ਤੌਰ ਤੇ ਵਿੱਚ ਜੋ ਅੱਜ ਨੀਤੀਆਂ ਲੈ ਕੇ ਸਾਡੇ ਲੋਕ ਹਿੱਤਾਂ ਦੇ ਜਿਹੜੇ ਗਰੀਬ ਲੋਕਾਂ ਨੂੰ ਨੌਕਰੀਆਂ ਦੇ ਜਿਹੜੇ ਸੋਮੇ ਪੈਦਾ ਕਰਨ ਵਾਲੇ ਜਿਹੜੇ ਅਦਾਰੇ ਆ, ਉਹਨਾਂ ਨੂੰ ਸਾਰੇ ਕਾਰਪੋਰੇਟ ਹਿੱਤਾਂ ਨੂੰ, ਕਾਰਪੋਰੇਟ ਦੇਸੀ ਵਿਦੇਸ਼ੀ ਸਾਹੂਕਾਰਾਂ ਨੂੰ ਸੁਪਰ ਮੁਨਾਫੇ ਦੇਣ ਦੇ ਮਕਸਦ ਨਾਲ ਕੇਂਦਰ ਤੇ ਸੂਬਾ ਸਰਕਾਰ ਵੱਲੋਂ ਜੋ ਨੀਤੀਆਂ ਲਿਆ ਕੇ ਤੇ ਸਾਡੇ ਮੁਲਾਜ਼ਮ ਦੇ ਜਿਹੜੇ ਹੱਕ ਹੈ, ਚਾਹੇ ਉਹ ਡੀਏ ਦੀਆਂ ਕਿਸ਼ਤਾਂ ਨੇ, ਚਾਹੇ ਦੋ ਹਜ਼ਾਰ ਸੋਲਾਂ ਤੋਂ ਸਕੇਲ ਸੋਧੇ ਗਏ ਤੇ ਉਹਦਾ ਬਕਾਇਆ ਹੈ, ਤੇ ਸਾਡੇ ਜਿਹੜੇ ਨਵੀਂ ਭਰਤੀ ਹੋਣ ਵਾਲੇ ਜਿਹੜੇ ਲੱਖਾਂ ਮੁਲਾਜ਼ਮ ਜਿਹੜੇ ਬੇਰੁਜ਼ਗਾਰ ਨੇ, ਸਰਕਾਰਾਂ ਵੱਲੋਂ ਜਿਹੜੀਆਂ ਪੋਸਟਾਂ ਨਵੀਆਂ ਕ੍ਰੀਏਟ ਕਰਨ ਦੀ ਬਜਾਏ ਉਹਨਾਂ ਨੂੰ ਖਤਮ ਕਰਕੇ ਤੇ ਜਿਹੜੇ ਪੰਜਾਬ ਦੀ ਬੇਰੁਜ਼ਗਾਰੀ ਨੂੰ ਵਧਾਵਾ ਦੇ ਕੇ ਤੇ ਜਿਹੜੀ ਅੱਜ ਨਸ਼ਿਆਂ ਦੀ ਹਨੇਰੀ ਵਗਾਈ ਹੈ, ਤੇ ਇਸ ਦੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਰੈਗੂਲਰ ਭਰਤੀ ਕਰਨ ਦੀ ਜਗ੍ਹਾ ਠੇਕਾ ਭਰਤੀ ਕਰਕੇ ਉਹਨਾਂ ਨੂੰ ਰੈਗੂਲਰ ਨਾ ਕਰਕੇ ਜਿਹੜਾ ਉਹਨਾਂ ਦੇ ਵੱਡੇ ਪੱਧਰ ਦੇ ਵਿੱਚ ਸ਼ੋਸ਼ਣ ਕੀਤਾ ਜਾ ਰਿਹਾ, ਅਸੀਂ ਇਸ ਦਾ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਜਿੰਨਾ ਚਿਰ ਤੱਕ ਇਹ ਸਾਡੇ ਮਸਲੇ ਹੱਲ ਨਹੀਂ ਹੁੰਦੇ, ਉਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਤੇ ਅਸੀਂ ਉਨਾ ਚਿਰ ਤੱਕ ਸੰਘਰਸ਼ ਕਰਦੇ ਰਵਾਂਗੇ ਜਿੰਨਾ ਚਿਰ ਤੱਕ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਬੰਦ ਕੀਤਾ ਜਾ ਜਾਂਦਾ ਤੇ ਜਿਹੜੇ ਸਾਡੇ ਬਕਾਏ ਸਾਡੇ ਪਏ ਆ, ਉਹ ਨਹੀਂ ਦਿੱਤੇ ਜਾਂਦੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਸਰਕਾਰ ਸੱਤਾ ਤੇ ਆਉਣ ਤੋਂ ਪਹਿਲਾਂ ਇਹ ਕਹਿੰਦੀ ਰਹੀ ਕਿ ਬਈ ਮੈਂ ਜਦੋਂ ਗੱਦੀ ਦੇ ਵਿੱਚ ਬੈਠਾਂਗਾ ਤੇ ਜਿਹੜੇ ਮੁਲਾਜ਼ਮ ਹੈ, ਕੱਚੇ ਕਾਮੇ ਆ, ਉਹਨਾਂ ਨੂੰ ਪੱਕੇ ਕਰਾਂਗਾ ਤੇ ਪੱਕੇ ਰੋਜ਼ਗਾਰ ਦਾ ਜਿਹੜਾ ਹੈ ਘਰ ਘਰ ਨੌਕਰੀਆਂ ਦੇਵਾਂਗਾ ਤੇ ਕਿਸੇ ਨੂੰ ਟੈਂਕੀਆਂ ਦੇ ਵਿੱਚ ਚੜਨ ਦੀ ਲੋੜ ਨਹੀਂ, ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ। ਅੱਜ ਕਿਵੇਂ ਟੀਚਰ ਦਿਵਸ ਦੇ ਵਿੱਚ ਟੀਚਰਾਂ ਨੂੰ ਕੁੱਟਿਆ ਜਾਂਦਾ ਤੇ ਅੱਜ ਬਿਜਲੀ ਮੁਲਾਜ਼ਮਾਂ ਦਾ ਹੱਕ ਕਿਵੇਂ ਖੋਇਆ ਜਾ ਰਿਹਾ ਤੇ ਜਿਹੜੇ ਪੰਜਾਬ ਦੇ ਬੇਰੋਜ਼ਗਾਰ ਲੋਕਾਂ ਦਾ ਕਿਵੇਂ ਰੋਜ਼ਗਾਰ ਖੋਇਆ ਜਾ ਰਿਹਾ, ਇਸ ਦੀ ਲੜਾਈ ਅੱਜ ਇਕੱਲੇ ਬਿਜਲੀ ਮੁਲਾਜ਼ਮ ਦੀ ਨਾ ਹੋ ਕੇ ਸਮੁੱਚੀ ਲੋਕਾਂ ਦੀ ਹੈ, ਚਾਹੇ ਉਹ ਛੋਟੇ ਕਾਰੋਬਾਰ ਵਾਲੇ ਆ, ਚਾਹੇ ਉਹ ਕਿਸਾਨੀ ਆ, ਚਾਹੇ ਉਹ ਮਜ਼ਦੂਰ ਹੈ, ਉਹ ਸਾਰੇ ਨੂੰ ਬਿਜਲੀ ਦੀ ਲੋੜ ਹੈ। ਅੱਜ ਬਿਜਲੀ ਬਿਜਲੀ ਅਨਸਰ ਦੀ ਲੋੜ ਬਣੀ ਹੈ। ਜਦੋਂ ਇਹ ਬਿਜਲੀ ਅਦਾਰਾ ਪੱਕਾ ਅਦਾਰਾ ਹੈ ਤੇ ਇੱਥੇ ਰੋਜ਼ਗਾਰ ਵੀ ਪੱਕੇ ਹੋਣੇ ਚਾਹੀਦੇ ਆ। ਧੰਨਵਾਦ।
ਬੋਰਡ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕੰਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।